ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਕੁਲਦੀਪ ਸਿੰਘ ਦੇ ਘਰ ਦੇ ਵਿੱਚ ਬਿਜਲੀ ਦਾ ਸਾਰਾ ਸਮਾਨ ਹੀ ਤਕਰੀਬਨ ਸੜ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਘਰ ਦਾ ਕੀਮਤੀ ਸਮਾਨ ਦੇ ਵਿੱਚ ਤਿੰਨ ਪੱਖੇ, ਦੋ ਪਾਣੀ ਵਾਲੀਆਂ ਮੋਟਰਾਂ, ਇੱਕ ਇਨਵਰਟਰ ਸੜ ਕੇ ਘਰ ਦੀ ਛੱਤ ਦੇ ਉੱਪਰ ਲੱਗੇ ਅਸਮਾਨੀ ਜੰਤਰ ਲੱਗੇ ਹੋਣ ਦੇ ਕਾਰਨ ਘਰ ਦਾ ਨੁਕਸਾਨ ਹੋਣ ਤੋਂ ਬਚ ਗਿਆ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਸਾਡਾ ਕੋਟਲੀ ਦਿਉਣ ਹੈ ਜੀ।
ਹਾਂਜੀ, ਅਹ ਕੀ ਘਟਨਾ ਕੀ ਹੋਈ ਅੱਜ?
ਘਟਨਾ ਜੀ, ਪੰਜ ਸੱਤ ਦਿਨਾਂ ਤੋਂ ਮੀਂਹ ਪੈ ਰਿਹਾ ਜੀ, ਜਿਸ ਦੇ ਕਾਰਨ ਅੱਜ ਬਿਜਲੀ ਚਮਕੀ ਹੈ ਜੀ ਇੱਕਦਮ।
ਜੀ। ਹੂੰ ਹੂੰ,
ਉਸ ਦੇ ਨਾਲ ਸਾਡੇ ਦੋ ਤਿੰਨ ਪੱਖੇ ਸੜ ਗਏ ਆ ਤੇ ਆਂਢੀਆਂ ਗੁਆਂਢੀਆਂ ਨੁਕਸਾਨ ਵੀ ਹੋਇਆ ਤੇ ਸਾਡੇ ਦੋ ਘਰ ਛੱਡ ਕੇ ਸਾਡੀ ਮੋਟਰ ਲੱਗੀ, ਉਹ ਵੀ ਮੋਟਰ ਵੀ ਸੜ ਗਈ ਹੈ ਤੇ ਥੱਲੇ ਅਰਥ ਲੱਗਿਆ ਹੋਇਆ ਸੀ, ਜਿਹਦੇ ਕਰਕੇ ਸਾਡੀ ਬਚਤ ਹੋਈ।
ਹੂੰ। ਹੂੰ। ਪਹਿਲਾਂ ਵੀ ਕਦੇ ਇਦਾਂ ਦੇ ਹੋਈ ਗੱਲਬਾਤ?
ਨਹੀਂ, ਪਹਿਲਾਂ ਨਹੀਂ ਜੀ ਹੋਇਆ, ਪਹਿਲਾ ਚਾਂਸ ਹੀ ਹੋਇਆ ਜੀ ਆਪਣਾ।
ਪਹਿਲਾ ਚਾਂਸ ਸੀ?
ਹਾਂਜੀ।
ਕਦੇ ਅਹ, ਹੋਰ ਕੋਈ ਨੁਕਸਾਨ?
ਹੋਰ ਨੁਕਸਾਨ ਨਹੀਂ ਹੋਇਆ ਜੀ, ਇੱਕ ਇਨਵਰਟਰ ਸੜ ਗਿਆ ਜੀ ਆਪਣਾ, ਜਿਹੜੇ ਪੱਖੇ ਚੱਲਦੇ ਸੀ ਉਹਦੇ ਤੇ ਉਹ ਵੀ ਸਾਰੇ ਸੜ ਗਏ ਜੀ।
ਹੂੰ।
ਹੋਰ ਕਿੰਨੀ ਕੁ ਦੂਰ ਤੱਕ ਇਹਦੀ ਜਿਹੜੀ ਮਾਰ ਪਈ?
ਇਹਨੇ ਪੰਜ ਛੇ ਘਰਾਂ ਦੇ ਦੂਰ ਦੂਰ ਸਾਰੇ ਘਰਾਂ ਦਾ ਨੁਕਸਾਨ ਕੀਤਾ ਜੀ। ਕਿਸੇ ਦਾ ਇਨਵਰਟਰ ਸੜ ਗਿਆ, ਕਿਸੇ ਦਾ ਪੱਖਾ ਸੜ ਗਿਆ, ਕਿਸੇ ਦੀ ਫਰਿੱਜ ਸੜ ਗਈ ਹੈ।
ਹੂੰ।
ਇੱਕ ਹਵੇਲੀ ਦੇ ਵਿੱਚ ਵੀ ਜਿਹੜਾ ਨੁਕਸਾਨ ਹੋਇਆ?
ਹਾਂਜੀ, ਉਹ ਵੀ ਪੱਖਾ ਸੜ ਗਿਆ ਜੀ, ਕਿਸੇ ਹਵੇਲੀ 'ਚ ਲੱਗਿਆ ਹੋਇਆ ਸੀ ਜੀ, ਦੋ ਬਾਹਰ ਲੱਗੇ ਸੀ ਅੰਦਰ ਡਰਾਇੰਗ ਰੂਮ 'ਚ, ਉਹ ਵੀ ਸੜ ਗਏ।
ਉਹਦਾ ਕੀ ਕਾਰਨ ਹੁੰਦਾ ਸੀ?
ਉਹਦੇ ਚਮਕ ਦੇ ਨਾਲ ਹੀ ਸੜ ਗਿਆ ਜੀ ਇਹ, ਉਹਦਾ ਅਰਥ ਹੋ ਗਿਆ ਬੀਜ ਬਿਜਲੀ ਦਾ।
ਅਰਥ ਘਰ ਤੋਂ ਜਾ ਰਿਹਾ ਸੀ?
ਹਾਂਜੀ ਹਾਂਜੀ।
ਕੋਈ ਸੋਲਰ ਦਾ ਨੁਕਸਾਨ ਆ? ਸੋਲਰ ਵੀ ਘਰੇ ਲੱਗਿਆ ਹੋਇਆ?
ਹਾਂ, ਸੋਲਰ ਦਾ ਨੁਕਸਾਨ ਨਹੀਂ ਹੋਇਆ ਜੀ, ਉਹ ਅਰਥ ਕਰਕੇ ਬਚਤ ਹੋ ਗਈ ਉਹਦੀ, ਉੱਥੇ ਪਟਾਕਾ ਮਾਰ ਕੇ ਵਾਪਸ ਹੋ ਗਈ।
ਮੇਰਾ ਨਾਮ ਕੁਲਦੀਪ ਸਿੰਘ ਪੂਨੀਆ, ਪਿੰਡ ਕੋਟਲੀ ਦਿਉਣ।
ਕੀ ਹੋਇਆ ਕੀ ਅੱਜ ਦੁਪਹਿਰੇ ਜ- ਜਿਹੜੇ ਜਿਸ ਕਰ ਕਿ- ਅਹ ਜਿਸ ਕਰਕੇ ਬਿਜਲੀ ਦੇ ਘਰੇ ਲੱਗੇ ਹੋਏ ਸੀ ਜਿਹੜੇ ਉਪਕਰਨ ਸੀਗੇ, ਇਕਵਿਪਮੈਂਟ ਕਹਿ ਦਈਏ ਆਪਾਂ, ਕੋਈ ਸੁੱਚਾਂ ਵਗੈਰਾ ਜਾਂ ਪੱਖੇ ਵਗੈਰਾ ਸੜ ਗਏ?
ਹਾਂਜੀ, ਤਿੰਨ ਪੱਖੇ ਸੜੇ ਆ, ਦੋ ਮੋਟਰਾਂ ਤੇ ਕੁਛ ਤਾਰਾਂ ਸੀਗੀਆਂ ਬਿਜਲੀ ਵਾਲੀਆਂ, ਉਹ- ਉਹ ਟੁੱਟ ਗਈਆਂ, ਟੋਟੇ ਹੋ ਗਏ।
ਇਹ ਇਹ ਇਨਸੀਡੈਂਟ ਹੋਇਆ ਕਿਵੇਂ ਹੈ ਘਰ ਦੇ ਵਿੱਚ?
ਇਹ ਲਾਈਟ ਅਸਮਾਨੀ ਬਿਜਲੀ ਡਿੱਗੀ ਹੈ ਜੀ ਅ, ਤਕਰੀਬਨ ਇੱਕ ਵਜੇ, ਜੋ ਅਰਥ ਲੱਗਿਆ ਸੀ ਉੱਤੇ ਸੋਲਰ ਵਾਲਾ, ਉਹਦੇ ਉੱਤੇ ਡਿੱਗ ਕੇ ਵਾਪਸ ਚਲੀ ਗਈ ਹੈ ਤੇ ਉਹਦੇ ਨਾਲ ਹੀ ਨੁਕਸਾਨ ਹੋਇਆ ਜੋ ਹੋਇਆ।
ਹੂੰ। ਨੁਕਸਾਨ ਹੋ ਕਿੰਨਾ ਕੁ ਹੋਇਆ?
ਨੁਕਸਾਨ ਹੋਊਗਾ ਬਾਰਾਂ ਪੰਦਰਾਂ ਹਜ਼ਾਰ ਦਾ।
ਬਾਰਾਂ ਤੋਂ ਪੰਦਰਾਂ ਹਜ਼ਾਰ। ਕੋਈ ਜਾਨੀ ਮਾਲੀ ਨੁਕਸਾਨ ਜਾਂ
ਨਹੀਂ, ਉਹ ਤੋਂ ਬਚਤ ਹੈ ਜੀ।
ਕੋਈ ਅਹ, ਕੋਈ ਹੋਰ ਨੁਕਸਾਨ ਇਸ ਤੋਂ ਇਲਾਵਾ?
ਨਹੀਂ, ਇਸ ਤੋਂ ਇਲਾਵਾ ਹੋਰ ਕੋਈ ਨਹੀਂ ਹੈ, ਬਸ ਆਹੀ ਹੈ ਪੱਖਿਆਂ ਦਾ ਹੈ ਜਾਂ ਮੋਟਰਾਂ ਦਾ ਜਾਂ ਤਾਰਾਂ ਦਾ ਹੈ। ਤੇ ਬਸ ਇਸੇ ਉਹ ਅਰਥ ਕਰਕੇ ਬਚਤ ਰਹਿ ਗਈ ਹੈ, ਨਹੀਂ ਤਾਂ ਜ਼ਿਆਦਾ ਨੁਕਸਾਨ ਹੋਣਾ ਸੀ ਜੇ ਅਰਥ ਨਾ ਹੁੰਦਾ ਤਾਂ।
ਤੇ ਕਿੰਨੀ ਕੁ ਦੂਰ ਜਿਹੜੀ ਹੈ ਜਿਹੜੀ ਲਾਈਟ ਜਿਹੜੀ ਬਿਜਲੀ ਦੀ ਮਾਰ ਪਈ ਹੈ, ਕਿੱਥੋਂ ਤੱਕ?
ਮਾਰ ਤਾਂ ਪਿੰਡ ਦੇ ਵਿੱਚ ਕਾਫੀ ਦੋ ਤਿੰਨ ਇਨਵਰਟਰ ਹੋਰ ਸੜੇ ਹੈ ਜਿਨ੍ਹਾਂ ਦੇ ਚੱਲ ਰਹੇ ਸੀਗੇ, ਇਹ ਅ, ਦੇ ਵਿੱਚ ਦੀ ਕ੍ਰਾਸ ਹੋ ਕੇ ਲਾਈਟ ਦੇ ਵਿੱਚ ਦੀ, ਤੇ ਉੱਥੇ ਪਿੰਡ 'ਚ ਵੀ ਨੁਕਸਾਨ ਹੋਇਆ ਕਈ ਘਰਾਂ ਦਾ।
ਇੱਕ ਜਿਹੜਾ ਹਵੇਲੀ ਦੇ ਤੁਸੀਂ ਦੱਸਿਆ ਕਾਫੀ ਦੂਰੀ ਹੈ ਜਿਹੜੀ ਤੁਹਾਡੇ ਘਰ ਤੋਂ, ਉੱਥੇ ਵੀ ਅਰਥ ਦਾ ਸੀ ਕੁਝ?
ਨਹੀਂ, ਉਹ ਕਾਫੀ ਸਮਾਂ ਪਹਿਲਾਂ ਡਿੱਗੀ ਸੀਗੀ, ਉਹ ਤੋਂ ਵੀ ਜ਼ਿਆਦਾ ਨੁਕਸਾਨ ਸੀਗਾ।
ਨਹੀਂ, ਜਿਹੜਾ ਅੱਜ
ਅੱਜ ਵੀ ਕੋਈ ਉਧਰ ਹਵੇਲੀ ਦੇ ਵਿੱਚ, ਨੌਰੇ ਦੇ ਵਿੱਚ ਕੋਈ ਨੁਕਸਾਨ ਹੋਇਆ?
ਹਾਂ, ਉਧਰ ਵੀ ਹੋਇਆ, ਇਸੇ ਦਾ ਹੀ ਹੋਇਆ। ਉਧਰ ਵੀ ਜਾ ਕੇ ਤਾਰਾਂ ਟੁੱਟੀਆਂ, ਪੱਖੇ ਸੜੇ ਆ, ਮੋਟਰ ਸੜ ਗਈ ਪਾਣੀ ਵਾਲੀ, ਉਹ ਵੀ ਆਪਣਾ ਹੀ ਸੀਗਾ।
Aone Punjabi Tv ਲਈ ਕੁਲਦੀਪ ਸਿੰਘ ਦੀ ਖਾਸ ਰਿਪੋਰਟ।